ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਰਤਨਗੜ੍ਹ। ਬਾਈ ਕੋਲੋਂ ਦੋ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਗੱਭਣ ਆ। ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਆਜੋ ਲੈਂਦੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੀ?
ਬਸ ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਠੀਕ ਹੈ ਭਾਜੀ।
ਨਵੇਂ ਸਾਲ ਦੀ ਸ਼ੁਰੂਆਤ ਵਾ ਤੇ ਨਗੀਨੇ ਲਿਆਏ, ਨਗੀਨੇ ਕੱਢ ਕੇ ਲਿਆਂਦੇ ਆ।
ਹਾਂਜੀ ਹਾਂਜੀ। ਅੱਛਾ ਅੱਛਾ।
ਹਾਂਜੀ, ਦੋ ਆ ਸੱਜਰ ਸੂਈਆਂ, ਇੱਕ ਤੋਕੜ ਗੱਭਣ ਆ ਹਰਿਆਣੇ ਦੀ।
ਹਰਿਆਣੇ ਦੀ।
ਤਿੰਨੇ ਹਰਿਆਣੇ ਦੀਆਂ।
ਠੀਕ ਹੈ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ। ਫੋਨ ਨੰਬਰ ਹੈਗਾ ਜੀ ਆਪਣਾ 9501363070। ਪਿੰਡ ਆਪਣਾ ਰਤਨਗੜ੍ਹ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਬਾਬਾ।
ਆਪਣਾ ਰਈਏ ਦੇ ਬਿਆਸ ਦੇ ਨੇੜੇ, ਖਿਲਚੀਆਂ ਦੇ ਨੇੜੇ ਆਪਣਾ ਪਿੰਡ ਪੈਂਦਾ ਰਤਨਗੜ੍ਹ।
ਠੀਕ ਹੈ, ਠੀਕ ਹੈ।
ਹਾਂਜੀ।
ਕਿੱਦਾਂ ਸਿਹਤਾਂ ਦਾ ਸੁਣਾਓ ਪਹਿਲਾਂ, ਠੀਕ ਜੀ?
ਹਾਂਜੀ, ਸਿਹਤਾਂ ਠੀਕ ਆ, ਤੁਹਾਡੀ ਥੋੜੀ ਢਿੱਲੀ ਚਾਪਣ ਡਈ ਆ।
ਹਾਂਜੀ, ਥੋੜੀ ਆਪਣੀ ਹੈਗੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੰਡ ਲੱਗ ਗਈ ਜੀ।
ਹਾਂਜੀ, ਠੰਡ ਬਹੁਤ ਆ ਬਾਠ ਸਾਹਿਬ, ਠੰਡ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ ਹਾਂਜੀ, ਬਜੋ ਭਾਜੀ ਬਹੁਤ ਜ਼ਿਆਦਾ, ਕਿਉਂਕਿ ਵੀਡੀਓ ਬਣਾਉਣ ਗਿਆ ਨਾ, ਠੰਡ ਲੱਗ ਹੀ ਜਾਂਦੇ ਜਾਂਦੇ ਤੇ ਚਲੋ।
ਹਾਂਜੀ ਹਾਂਜੀ ਹਾਂਜੀ, ਠੰਡ ਡੰਗਰਾਂ ਨੂੰ ਵੀ ਬਹੁਤ ਜ਼ਿਆਦੀ ਆ।
ਹਾਂਜੀ, ਤਾਂ ਹੀ ਤਾਂ ਗੈਪ ਪੈ ਗਿਆ ਜ਼ਿਆਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਆਹ ਝੋਟੀ ਕਿੱਦਾਂ ਜੀ?
ਇਹ ਬਾਠ ਸਾਹਿਬ ਬਿਲਕੁਲ ਆਪ ਵਿਖਾਓ ਪਹਿਲਾਂ।
ਪਹਿਲਾ ਸੂਆ ਦੂਜਾ ਜੀ?
ਇਹ ਪਹਿਲਾ ਸੂਆ।
ਪਹਿਲਾ ਸੂਆ ਹੈ।
ਹਾਂਜੀ, ਬਹੁਤ ਟੌਪ ਦੀ ਆ ਬਾਠ ਸਾਹਿਬ, ਕਿਤੇ ਵਾਲ ਨਹੀਂ ਕਿਤੇ ਇੱਕ ਵੀ ਚਿੱਟਾ ਹੈਗਾ, ਜੈਡ ਬਲੈਕ ਆ,
ਚੰਗੀ ਥੱਲਿਓਂ ਹੈ ਪਹਿਲਾ ਸੂਆ। ਸਹੀ ਗੱਲ ਜੀ। ਤੇ ਨਾੜਾਂ ਦੇ ਵੇਖੋ, ਮਿਲਕ ਲੈ ਆ ਵੇਖੋ, ਚੰਗੀਆਂ ਹੈ ਨਾ।
ਬਹੁਤ ਟੌਪ ਦੀ ਆ, ਬਹੁਤ ਟੌਪ ਦੀ ਆ। ਹਾਂਜੀ, ਇਹ ਖਲੀ ਦੀ ਧੀ ਦੱਸਿਆ ਸੀ।
ਖੋਲ ਕੇ ਖਲੀ ਦੀ। ਅੱਛਾ,
ਹਾਂਜੀ ਹਾਂਜੀ, ਤੇ ਆ ਕੱਟੀ ਬਹੁਤ ਜ਼ਿਆਦੀ ਟੌਪ ਦੀ ਮਗਰ।
ਕੱਟੀ ਹੈ, ਕੱਟੀ ਵੀ ਚੰਗੀ ਵੇਖੋ, ਆਪ ਵੀ ਜਿੱਦਾਂ ਦੀ ਉਦਾਂ ਦੀ ਕੱਟੀ।
ਹਾਂਜੀ, ਵੇਖੋ ਜੀ, ਜੈਡ ਬਲੈਕ ਬਿਲਕੁਲ। ਹਾਂਜੀ, ਬਿਲਕੁਲ ਜ਼ਿਆਦੀ ਟੌਪ ਦੀ ਕੱਟੀ ਆ। ਇਹ ਬਜਰੰਗੀ ਦੀ ਦੱਸਿਆ ਉਹਨਾਂ ਦੱਸਣ ਦੇ ਮੁਤਾਬਕ।
ਅੱਛਾ ਅੱਛਾ।
ਹਾਂਜੀ, ਤੇ ਲੱਗਦੀ ਵੀ ਆ ਬਹੁਤ ਜ਼ਿਆਦੀ ਨਸਲ ਦੀ ਆ।
ਨਹੀਂ ਨਹੀਂ, ਚੰਗੀ। ਹਾਂ ਹਾਂ, ਖੋਲ ਕੇ ਵਿਖਾ ਦੇ ਇੱਕ।
ਹਾਂਜੀ ਹਾਂਜੀ,
ਵੇਖੋ ਝੋਟੀ ਜਿਆਦੀ ਚੰਗੀ ਹੈ, ਗਾਂਹ ਪਛਾਂ ਤਣੀ ਆ ਤੇ ਚੋਣ ਚਾਣ ਪੋਲੀ ਹੋਣੀ ਆ।
ਜ਼ਿਆਦੇ ਟੌਪ ਦੀ ਬਾਠ ਸਾਹਿਬ, ਪੂਰੇ ਟੌਪ ਦੀ ਚੌਣ, ਐ ਪੁੱਲ ਚਵਾਈ।
ਹਾਂ ਹਾਂ, ਵੇਖੋ ਸਿੰਗ ਸੁੰਗ ਵੀ ਰਿੰਗ ਚੰਗਾ ਵਾ
ਵੇਖੋ ਫੇਸ ਕੁਆਲਿਟੀ। ਹਾਂਜੀ
ਤੇ ਥਣ ਕੁਆਲਿਟੀ ਵੱਲੋਂ ਚੰਗੀ ਆ,
ਹਾਂਜੀ
ਚੰਗੀ ਜਿੰਨੇ ਜੋਗੀ ਵੱਡੀ ਆ ਝੋਟੀ।
ਹਾਂਜੀ ਹਾਂਜੀ, ਪੂਰੀ ਸਿਰਾ ਵਾ ਬਾਠ ਸਾਹਿਬ।
ਕਿੰਨਾ ਦੁੱਧ ਹੁਣ, ਕਿੰਨਾ ਇਸ ਟਾਈਮ
ਦੁੱਧ ਬਾਠ ਸਾਹਿਬ ਕੰਡੇ ਵਾਲਾ 13 ਲੀਟਰ ਦੁੱਧ ਵਾ।
ਕੰਡੇ ਵਾਲਾ ਹੈ?
ਹਾਂਜੀ, ਪਹਿਲਣ ਕੋਈ ਬਹੁਤ ਟੌਪ ਦਾ, ਬਹੁਤ ਚਵਾਈ ਬਹੁਤ ਟੌਪ ਦੀ ਆ।
ਪਹਿਲਣ ਕੋ ਚੰਗਾ ਫੇ ਦੁੱਧ ਮੈਂ ਪਹਿਲਣ ਕੋ ਕੰਡੇ ਹੈਗਾ 13 ਲੀਟਰ। ਵੇਖੋ, ਨਹੀਂ ਲੇਵਾ ਦੱਸਦਾ ਵਾ ਮੈਂ ਇਹਨੂੰ,
ਹਾਂਜੀ ਹਾਂਜੀ, ਲੇਵਾ ਵੇਖੋ ਤੁਸੀਂ, ਥਣ ਵੇਖੋ ਕਿੱਡਾ ਕਿੱਡਾ ਟੌਪ ਦਾ ਲੱਗਾ।
ਲੇਵਾ ਦੱਸਦਾ ਵਾ 13 ਕਿਲੋ ਹੈਗਾ, ਫੇ ਹੋਊਗਾ ਹੀ।
ਹਾਂਜੀ ਹਾਂਜੀ, ਭੇਜਣੀ ਆਪਾਂ 12 ਤੇ ਆ।
ਹੂੰ। ਅੱਛਾ ਅੱਛਾ ਜੀ।
ਹਾਂਜੀ, ਠੰਡ ਠੁੰਡ ਬਹੁਤ ਜ਼ਿਆਦੀ ਆ, ਨਵਾਈਆਂ ਨਵੀਆਂ ਵੀ ਆ।
ਹਾਂਜੀ ਹਾਂਜੀ। ਆ ਨਹੀਂ ਨਵਾ, ਤੁਹਾਨੂੰ ਪਤਾ ਫਿਰ ਸਾਫ ਕਰਾਂਗੇ ਤੇ ਫੇਰ ਹੀ ਚੰਗੀ ਲੱਗੂ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ। ਕਰਦੇ ਨੂੰ ਹਿੱਕ ਦੇ ਮਾੜਾ। ਆ ਵੇਖੋ ਝੋਟੀ ਕੋ 13 ਲੀਟਰ ਜਿਹੜਾ ਕੰਡੇ ਵਾਲਾ ਹੈਗਾ ਵਾ, ਹੈਨਾ?
ਵੇਖੋ ਬਾਠ ਸਾਹਿਬ। ਹਾਂਜੀ, ਕੰਡੇ ਵਾਲਾ ਹੈਗਾ ਵਾ।
ਚੰਗਾ ਝੋਟੀ ਕੋ ਦੁੱਧ।
ਇੱਥੇ ਕੋਈ ਆਊਗਾ 13 ਲੀਟਰ ਚਵਾ ਕੇ ਦਵਾਂਗੇ।
ਅੱਛਾ ਅੱਛਾ, ਜੇ ਆਨਲਾਈਨ ਵੀ ਚਵਾਉਣੀ, ਆਨਲਾਈਨ ਚਵਾ ਲਓ।
ਹਾਂਜੀ ਹਾਂਜੀ, ਹਾਂ, ਆਨਲਾਈਨ ਵੀ ਚਵਾ ਦਾਂਗੇ।
ਹਾਂਜੀ ਹਾਂਜੀ।
ਹਾਂਜੀ,
ਆ ਵੇਖੋ ਚੰਗੀ ਗਾਂਹ ਪਛਾਂ ਤਣੀ ਆ, ਪਿੱਠ ਪੁੜੇ ਦੀ ਵੀ ਚੰਗੀ ਝੋਟੀ ਤੇ ਜੈਡ ਬਲੈਕ ਆਪ।
ਬਹੁਤ ਟੌਪ ਦੀ, ਬਹੁਤ ਕੁਆਲਿਟੀ ਸਿਰੇ ਦੀ, Z black, Z black.
ਹਾਂਜੀ ਹਾਂਜੀ।
ਇਹ ਕਿਹੜੀ ਦੀ ਆਖਣ ਡਏ ਸੀ?
ਇਹ ਖਲੀ ਦੀ ਧੀ ਦੱਸਿਆ ਸੀ ਤੇ ਕੱਟੀ ਮਗਰ ਬਜਰੰਗੀ ਦੀ ਜੇ, ਬਹੁਤ ਟੌਪ ਦੀ ਕੱਟੀ।
ਖਲੀ ਦੀ ਧੀ ਹੈ, ਬਜਰੰਗੀ ਦੀ। ਵੇਖੋ ਡਬਲ ਫਾਇਦਾ ਵਾ ਤੇ ਚੰਗੇ ਸੀਮਨ ਦੀਆਂ ਮਿਲਦੀਆਂ ਨਾਲੇ।
ਹਾਂਜੀ ਹਾਂਜੀ
ਤੁਹਾਨੂੰ ਪਤਾ ਸੀਮਨ ਚੰਗਾ ਹੀ ਦੁੱਧ ਕੱਢਦਾ।
ਹਾਂਜੀ, ਚੰਗੇ ਸੀਮਨ ਦੁੱਧ ਕੱਢਦਾ।
ਹਾਂਜੀ ਹਾਂਜੀ। ਤੇ ਪਿੱਠ ਪੁੜੇ ਤੋਂ ਚੈੱਕ ਕਰਾਨੇ ਆ।
ਬਾਕੀ ਹੈ ਪਤਲੀ ਚਮੜੇ ਦੀ ਵੇਖੋ।
ਵੇਖੋ, ਹਾਂ ਆ ਵੇਖੋ, ਲੇਵੇ ਦੀ ਬਹੁਤ ਚੰਗੀ ਬਣਤਰ।
ਹਾਂਜੀ
ਤੇ ਕੀ ਕਰਦੀਆਂ ਦਾ ਮੁੱਲ?
ਬਾੜ ਸਾਹਿਬ, ਮੁੱਲ ਕਰਨ ਨੂੰ ਭਾਵੇਂ ਡੇਢ ਕਰ ਲਈਏ ਤਾਂ ਵੀ ਵਿਕਦੀ ਆ, ਆਪਾਂ ਮੁੱਲ ਜਾਇਜ਼ ਹੀ ਕਰਨਾ ਵਾ।
ਹਾਂਜੀ ਹਾਂਜੀ ਹਾਂਜੀ।
1.35 ਕਰ ਲਈਏ,
ਨਹੀਂ ਜਾਇਜ਼ ਹੀ ਆ, ਕਰਦੇ ਆਪੇ ਮਾਨਤਾ ਨਹੀਂ ਕਰਦੇ ਹੋ।
5000 ਛੋਟ, 1.30 ਦੀ।
1.30 ਦੀ। ਠੀਕ ਆ, ਚੰਗੀ ਆ ਝੋਟੀ ਹੈ।
ਹਾਂਜੀ ਹਾਂਜੀ, ਚੰਗੀ ਝੋਟੀ, ਹੋਰ ਛੋਟ ਛੱਪਾ ਕਰ ਦਾਂਗੇ।
ਤੇ ਫੋਨ ਲਾਇਓ ਬਾਈ ਨੂੰ, ਹੋਰ ਕਰ ਦੋ। ਹਾਂ ਕਰ ਦੂ ਬਾਈ ਮਾਨਤਾਨ ਹੋਰ। ਚੰਗੀ ਆ ਝੋਟੀ, ਸਾਫ ਲੇਵੇ ਦੀ।
ਕੋਈ ਛੋਟ ਕਰਾ ਲੇ, ਕੋਈ ਜਿੱਦਾਂ ਮਰਜ਼ੀ ਕਰਾ ਲੇ, 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ 1.30 ਦੇ ਵਿੱਚ।
ਠੀਕ ਹੈ, ਪਹੁੰਚ ਕਰ ਦਾਂਗੇ ਹੈ ਨਾ।
ਹਾਂਜੀ ਹਾਂਜੀ, ਪਹੁੰਚ ਕਰ ਦਾਂਗੇ।
ਠੀਕ ਹੈ, ਝੋਟੀ ਚੰਗੀ ਆ, ਸਿੰਗ ਵੀ ਵਿਖਾਣੇ ਤੁਹਾਨੂੰ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕੁਆਲਿਟੀ ਦੀ।
ਆ ਵੇਖੋ, ਚੰਗਾ ਨਿੱਕਾ ਸਿੰਗ ਆ ਹੈਨਾ। ਠੀਕ ਹੈ ਠੀਕ ਹੈ।
ਹਾਂਜੀ,
ਗਾੜੀ ਦੂਜੇ ਨੰਬਰ ਤੇ ਆ ਗਈ।
ਦੂਜੇ ਨੰਬਰ ਤੇ ਇਹ ਵੀ ਪਹਿਲਾ ਸੂਆ।
ਪਹਿਲਾ ਸੂਆ।
ਹਾਂਜੀ ਹਾਂਜੀ, ਦੰਦੋਂ ਛਿੱਗੀ ਆ।
ਠੀਕ ਹੈ, 6 ਦੰਦ ਹੈ।
ਹਾਂਜੀ, 6 ਦੰਦ। ਇਹਦੇ ਥੱਲੇ ਬਾੜ ਸਾਹਿਬ 14-15 ਲੀਟਰ ਦੁੱਧ ਆ ਕੰਡੇ ਵਾਲਾ।
ਅੱਛਾ ਅੱਛਾ, ਕੰਡੇ ਹੈਗਾ। ਅੱਛਾ, ਚੰਗੀਆਂ ਝੋਟੀਆਂ ਹੈ।
ਵੇਖੋ ਸਿੰਘ ਕੁਆਲਿਟੀ, ਵੱਡੀ ਝੋਟੀ ਆ।
ਆ ਵੇਖੋ, ਕੰਡੇ ਹੈਗਾ। 13 14 14 ਕਿਲੋ ਹੋ ਗਿਆ ਨਾ,
ਹਾਂਜੀ ਹਾਂਜੀ, ਭੇਜਣੀ ਆਪਾਂ 13 ਲੀਟਰ ਦੇ ਭੇਜਣੀ ਆ ਆਨਲਾਈਨ।
13 ਲੀਟਰ ਨੇ। ਚੰਗੀ ਮੈਂ ਵੇਖੋ, ਕੋਈ ਨਹੀਂ ਅੰਦਰ ਨੂੰ ਲੈ, ਥੋੜੀ ਨਾ ਡਰਦੀ ਆ, ਮੈਂ ਬਾਹਰ ਨੂੰ ਜਾਂਦੇ।
ਹਾਂਜੀ, ਕੋਈ ਨਹੀਂ, ਕਾਹਲੀ ਪੈਂਦੀ ਥੋੜੀ ਜਿਹੀ। ਹਾਂਜੀ,
ਆ ਵੇਖੋ, ਤੁਹਾਨੂੰ ਇੱਧਰ ਅੰਦਰ ਕੱਢ ਕੇ ਵਿਖਾਉਂਦੇ ਆ। ਆ
ਚਵਾਈ ਐ ਮੋਟੀ ਮੋਟੀ ਬਾੜ ਸਾਹਿਬ, ਬਹੁਤ ਪੋਲੀ ਚਵਾਈ ਦੀ ਆ।
ਚੰਗੀ ਇਹ ਵੀ ਮੈਂ। ਠੀਕ ਹੈ ਠੀਕ ਹੈ, ਚੰਗੀ ਮੈਂ ਵੀ।
ਹਾਂਜੀ, ਸਿੰਘ ਕੁਆਲਿਟੀ ਬਹੁਤ ਟੌਪ ਦੀ।
ਪਹਿਲਾ ਸੂਆ ਤੇ ਥਣ ਥੁਣ ਵੀ ਚੰਗਾ।
ਹਾਂਜੀ, 10 ਦਿਨ ਦੀ ਸੂਈ ਆ, ਮਗਰ ਕੱਟਾ ਜੇ ਪਿੰਡ ਬਾੜ ਸਾਹਿਬ।
ਕੱਟਾ ਪਿੱਛੇ ਆ ਗਿਆ, ਤਹਾਂ ਦਿਨਾਂ ਦੀ ਸੂਈ ਹੈ ਨਾ, ਮੈਲੇ ਮੂਲੇ ਸਾਫ ਹੋ ਗਈ ਹੈਗੀ।
ਹਾਂਜੀ ਕੱਟ। ਹਾਂਜੀ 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 ਹਾਂਜੀ,
ਹਾਂ ਝੋਟੀ ਚੰਗੀ ਇਹ ਵੀ। ਤੇ ਇਹ ਕਿੰਨੇ ਦੀ ਦੇਣੀ? ਸਿੰਗਲ ਹੱਡੀ ਜਾਂਦਾ।
ਸਿੰਗਲ ਹੱਡੀ ਜੀ।
ਹਾਂ
ਵੇਖੋ
ਆ ਵੇਖੋ, ਹਾਂ
ਵੇਖੋ, ਬਾਕੀ ਸੀਲ ਠੰਡੀ, ਜਿੱਦਾਂ ਮਰਜ਼ੀ ਬਈ ਜਾਓ, ਜਿੱਦਾਂ ਮਰਜ਼ੀ ਵੇਖੋ।
ਨਾ ਸਹੀ ਗੱਲ ਏ, ਚੰਗੀ ਜੀ।
ਹਾਂ, ਚੰਗੀ ਆ।
ਤੇ ਕਿੰਨੇ ਦੀ ਦੇ ਦੇਣੀ?
ਮੁੱਲ ਤੇ ਇਹਦੀ ਤਾਂ ਭਾਵੇਂ 1.60 70 ਕਰ ਲਈਏ, ਮੁੱਲ ਜਾਇਜ਼ ਹੀ ਆ।
ਹਾਂਜੀ
ਦੇ ਦਈਏ ਡੇਢ ਦੀ,
ਕਰ ਦੋ ਮਾਣ ਆਪੇ ਹੀ।
5000 ਛੋਟ, ਹੋਰ 2000 ਛੋਟ।
45 ਦੀ, 40 ਦੀ ਜਾਂਦੀ ਹੈ।
ਜੈਸ ਨੂੰ 40 ਦੀ ਹੋਣੀ ਜੇ ਤੁਸੀਂ ਕਹਿ ਤਾਂ ਚਲੋ ਕੋਈ ਗੱਲ ਨਹੀਂ, ਤੁਹਾਡਾ ਆਖਾ ਨਹੀਂ ਮੋੜਨਾ।
ਠੀਕ ਹੈ, 40 ਦੀ ਵੇਖੋ ਜਾਣ ਦੇਣੀ ਆ।
ਹਾਂਜੀ,
ਜੇ ਮਾਨਤਾਨ ਥੋੜਾ ਬਹੁਤਾ ਪਹੁੰਚ ਕਰਦੇ ਜੇ ਤੇ ਤੁਸੀਂ ਆਂਦੇ ਜੇ ਦੋਵੇਂ ਜੋੜਾ, ਜੇ ਜੋੜਾ ਕਰੋ ਫਿਰ ਪਹੁੰਚ ਕਰ ਦਿਓ।
ਜੇ ਕੋਈ ਜੋੜਾ ਹੀ ਲਊ ਨਾ ਬਾੜ ਸਾਹਿਬ, ਪਹੁੰਚ ਕਰਦਾ 100 ਕਿਲੋਮੀਟਰ ਜੋੜੇ ਦੀ ਪਹੁੰਚ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਦੁੱਧ ਕੋਈ ਜੋੜਾ ਲੈ ਜਾਊ ਨਾ ਬਾੜ ਸਾਹਿਬ ਤੇ 23-24 ਲੀਟਰ ਦੁੱਧ ਪਾਊਗਾ।
ਜੋੜਾ ਜੇ ਹਾਂਜੀ ਹਾਂਜੀ ਲੈ ਜਾਊਗਾ। ਪਾਓ ਪਾਓ ਪਾਓ, ਚੰਗੀਆਂ ਝੋਟੀਆਂ ਦੋਵੇਂ ਹੀ।
ਹਾਂ, ਬੱਚਿਆਂ ਨੂੰ ਛੱਡ ਕੇ। ਹਾਂਜੀ, ਕੋਈ ਗਰੰਟੀ ਤੇ ਲੈ ਜੇ।
ਠੀਕ, ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਇਹ ਗਾੜੀ ਤੋਕੜ ਗੱਭਣ ਆ ਗਈ।
ਹਾਂਜੀ, ਇਹ ਤੋਕੜ ਗੱਬਣ ਜੀ ਹਰਿਆਣੇ ਦੀ ਜੀ।
ਠੀਕ ਹੈ, ਕਿੰਨੇ ਮਹੀਨੇ ਦੀ ਗੱਭਣ ਹੈ?
ਹਾਂਜੀ, ਆਪਣੇ ਕੋ ਗਈ ਵੇਖ ਕੇ ਤੇ ਉਹਨਾਂ ਨੇ ਫੇਰ ਝੋਟੀ ਪਾਈ ਚੰਗੀ, ਆਪਣੇ ਕੋਲੋਂ 1.70 ਦੀ ਵੇਖ ਕੇ ਗਈ।
ਅੱਛਾ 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 ਜੀ,
ਹਾਂਜੀ, ਤੇ ਦੁੱਧ ਇਸ ਵੇਲੇ 15 ਲੀਟਰ ਚਵਾ ਕੇ ਦਿੱਤਾ ਹੈ।
15 ਲੀਟਰ।
ਹਾਂਜੀ, ਵੱਡੀ ਝੋਟੀ ਆ ਬਹੁਤ।
ਕਿੰਨੇ ਮਹੀਨੇ ਦੀ ਗੱਭਣ, ਕਿੰਨਾ ਦੁੱਧ ਹੁਣ?
ਹੁਣ ਦੁੱਧ ਹੈਗਾ ਜੇ ਉਹਨਾਂ ਕੋਲ ਤੇਰਾ ਦਬਾ ਮਾਰ ਗਈ ਤੇ ਹੁਣ 4 ਮਹੀਨੇ ਦੀ ਗੱਭਣ ਤੇ ਦੁੱਧ ਹੈਗਾ 5-6 ਲੀਟਰ।
ਅੱਛਾ ਅੱਛਾ। 5-6 ਕਿਲੋ ਦੁੱਧ ਹੈਗਾ ਤੇ 4 ਮਹੀਨੇ ਦੀ ਗੱਭਣ ਹੈ।
ਹਾਂਜੀ, ਆਰਾਮ ਨਾਲ ਇੱਕੇ ਟਾਈਮ 4 ਮਹੀਨਿਆਂ ਦੀ ਗੱਭਣ, ਬਹੁਤ ਵੱਡੀ ਝੋਟੀ ਆ।
ਚੰਗੀ ਮੈਂ ਵੱਡੀ ਆ, ਦੂਜਾ ਸੂਆ ਕਿਹੜੀ ਬਣੀ ਹੈ ਨਾ।
ਹਾਂਜੀ ਹਾਂਜੀ, ਦੂਜਾ ਸੂਆ ਬਣੀ ਆ।
ਹਾਂ, ਮੈਂ ਚੰਗੀ ਆ,
ਵੇਖੋ, ਬਹੁਤ ਟੌਪ ਕੁਆਲਿਟੀ ਦੀ।
ਵੱਡੀ ਆ, ਕੋਈ ਢਾਂਚਾ ਵੀ ਵੱਡਾ ਵਾ, ਛੋਟਾ ਨਹੀਂ ਆ।
ਹਾਂਜੀ, ਛੋਟੀ ਨਹੀਂ ਕੋਈ, ਮੁੱਲ ਲਾ ਕੇ ਲਈ ਫੇਰ।
ਸਹੀ ਗੱਲ ਜੀ।
ਹਾਂਜੀ ਹਾਂਜੀ
ਐ ਪਹਾੜੇ ਦੇ ਆਉਂਦੀ ਨਹੀਂ, ਚੰਗੀ ਹੈ।
ਹਾਂਜੀ, ਪਹਾੜੇ ਤੇ, ਪਹਾੜੇ ਤੇ ਚਵਾਈ ਬਹੁਤ ਟੌਪ ਦੀ ਆ ਬਾੜ ਸਾਹਿਬ।
ਹਾਂਜੀ ਹਾਂਜੀ।
ਹਾਂਜੀ, ਬਹੁਤ ਵੱਡੀ ਆ।
ਤੇ ਇਹ ਕਿੰਨੇ ਦੀ
ਮੁੱਲ ਤੇ ਭਾਵੇਂ ਕਰਨ ਲੱਖ ਵੀ ਕਰ ਲਈਏ, 95 ਦੀ ਦੇ ਦਈਏ,
ਕਰਦੇ ਆਪੇ ਮਾਣੇ?
ਕਿਉਂਕਿ ਉਧਰ ਦੀ ਆ ਝੋਟੀ, ਕੁਆਲਿਟੀ ਦਾ ਮੁੱਲ ਪੈਣਾ ਵਾ।
ਹਾਂਜੀ ਹਾਂਜੀ,
ਤੋਕੜਾ ਗੱਭਣਾ ਨੇ 50,000 ਦੀ ਮਿਲ ਜਾਂਦੀ ਆ।
ਨਹੀਂ ਮਿਲ ਜਾਂਦੀ ਕੁਆਲਿਟੀ ਨਹੀਂ।
ਹਾਂ, ਤੇ ਕੁਆਲਿਟੀ ਦਾ ਮੁੱਲ ਹਾਂਜੀ, ਤੇ ਇਹ ਜੈਸ ਨੂੰ ਆਪਾਂ ਬਾੜ ਸਾਹਿਬ 90,000 ਦੇ ਦੇਣਾ।
ਹਾਂਜੀ ਹਾਂਜੀ। 90,000 ਦੀ।
ਹਾਂਜੀ ਹਾਂਜੀ, ਜੈਸ ਨੂੰ ਕੋਈ ਆਏ ਗਏ ਦਾ ਮਾਨ ਤਾਨ ਕਰ ਦਾਂਗੇ।
ਠੀਕ ਆ, ਠੀਕ ਠੀਕ। ਆਓ ਝੋਟੀ ਇੱਕ ਵਾਰੀ ਖੋਲ ਕੇ ਵਿਖਾਓ। ਆਹ ਝੋਟੀ ਤੁਹਾਨੂੰ ਫੇਰ ਖੋਲ ਕੇ ਵਿਖਾਉਂਦੇ ਆ।
ਹਾਂਜੀ
ਝੋਟੀ ਵੇਖੋ ਲੇਵੇਦਾਰ ਦੀ, ਚੰਗੀ ਪਹਿਲਾ ਸੂਆ ਤੇ ਚੰਗੀ, ਕੱਦ ਕੁੱਦ ਵੀ ਚੰਗਾ ਝੋਟੀ ਨੂੰ।
ਹਾਂਜੀ ਹਾਂਜੀ, ਪਿੱਠ ਪੂੜਾ ਬਹੁਤ ਟੌਪ ਦਾ,
ਆਹ ਵੇਖੋ, ਚੰਗੀ ਝੋਟੀ ਹੈ, ਵੇਖੋ ਲੇਵਾ।
ਜਿਆਦੀ ਕੁਆਲਿਟੀ ਦੀ ਹੈ।
ਹਾਂਜੀ ਹਾਂਜੀ। 12 ਲੀਟਰ ਇਹ ਕੰਡੇ ਵਾਲਾ ਹੈਗਾ ਵਾ 11 ਇਹ ਹੈ ਨਾ, 12 ਨਾਲ ਭੇਜਣੀ ਹੈ, 13 ਵਾ, 12 ਨਾਲ ਭੇਜਣੀ ਆ।
13 ਲੀਟਰ ਹੀ ਹੋਊਗਾ, ਆਪਾਂ 12 ਨਾਲ ਭੇਜਣੀ ਹੈ। ਹਾਂਜੀ
ਤੇ ਝੋਟੀ ਚੰਗੀ ਹੈ।
ਹਾਂਜੀ,
ਆਹ ਵੇਖੋ, ਤਿੰਨੇ ਹਰਿਆਣੇ ਦੀਆਂ ਤੇ ਚੰਗੀਆਂ ਕੁਆਲਿਟੀ ਵਾਲੀਆਂ।
ਤਿੰਨੇ ਹਰਿਆਣੇ ਦੇ ਬਸ।
ਆਹ ਵੇਖੋ। ਤੇ ਫੋਨ ਨੰਬਰ ਦੱਸ ਦਿਓ ਇੱਕ ਵਾਰੀ।
ਫੋਨ ਨੰਬਰ ਆਪਣਾ ਹੈ 9501363070।
ਠੀਕ ਹੈ ਜੀ, ਧੰਨਵਾਦ।
ਹਾਂਜੀ ਬਾੜ ਸਾਹਿਬ, ਇੱਕ ਆਪਾਂ ਭੈਣ ਭਰਾ ਫੋਨ ਕਰਦੇ ਆ ਵੀ ਦੂਰ ਵਾ, ਬੜੀ ਦੂਰ ਵਾ, ਪਹਿਲਾਂ ਐਡਰੈਸ ਆਪਾਂ ਦੱਸਤਾ ਵਾ ਤੇ ਬਾਕੀ ਕਿਰਾਇਆ ਤੇ ਲੱਗਣਾ ਹੀ, ਆਪਾਂ ਵੀ ਕਿਰਾਇਆ ਲਾ ਕੇ ਹੀ ਫੇਰ ਹੀ ਦੂਜਾ ਜਿਹੜਾ ਝੋਟੀਆਂ ਲਿਆਉਂਦੇ 7-7 8-8 ਹਜ਼ਾਰ ਰੁਪਇਆ ਕਿਰਾਇਆ ਲੱਗਦਾ ਵਾ।
ਹਾਂਜੀ ਹਾਂਜੀ। ਨਹੀਂ, ਹਾਂਜੀ ਹਾਂਜੀ।
ਤੇ ਆਪਾਂ ਜੇ ਜੋੜਾ ਕੋਈ ਲਊਗਾ ਤੇ ਆਪਾਂ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ। ਬਾਕੀ ਕੋਈ ਧੋਖਾ ਧੜੀ ਵਾਲਾ ਕੰਮ ਨਹੀਂ ਆ, ਜਿੱਦਾਂ ਮਰਜ਼ੀ ਪੈਸੇ ਪਾਓ, ਆਪਾਂ ਦੇਣਦਾਰ ਵਾਂ।
ਹਾਂਜੀ ਹਾਂਜੀ। ਨਹੀਂ, ਹਾਂਜੀ ਹਾਂਜੀ, ਸਹੀ ਸਹੀ ਸਹੀ।
ਹਾਂਜੀ, ਕਿਉਂਕਿ ਕਈ ਡਰਦੇ ਆ ਵੀ ਭੈਣ ਭਰਾ ਵੀ ਪੈਸੇ ਪਾਉਣ ਤੋਂ, ਤੇ ਇਹ ਕੋਈ ਠੱਗੀ ਵਾਲਾ ਕੰਮ ਨਹੀਂ ਆ।
ਡਰਦੇ ਹਾਂਜੀ ਕਈ ਜੀ। ਹਾਂਜੀ ਹਾਂਜੀ।
ਤੇ ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਸਕਦਾ, ਆਣ ਕੇ ਤਸੱਲੀ ਕਰਦਾ, 2-4 ਟਾਈਮ ਜਿੱਦਾਂ ਮਰਜ਼ੀ ਚੋਵੇ ਡੰਗਰ।
ਠੀਕ ਹੈ, ਧੰਨਵਾਦ।